ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ ਤੇ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਵਾਹਿਗੁਰੂ ਹੁਣ ਨਾ ਬਾਰਿਸ਼ ਨਾ ਲਿਆਵੇ, ਕਿਉਂਕਿ ਅੱਜ ਫੇਰ ਸਵੇਰੇ ਧੁੱਪ ਤੇ ਨਿਕਲੀ ਸੀ, ਪਰ ਫੇਰ ਹੁਣ ਫੇਰ ਬਾਰਿਸ਼ ਆ ਗਈ ਹੈ। ਦੁਪਹਿਰੀ ਐਡੀ ਧੁੱਪ ਸੀ ਕਿ ਇੰਝ ਲੱਗ ਰਿਹਾ ਸੀ ਕਿ ਗਰਮੀ ਕਿੰਨੀ ਹੋ ਰਹੀ ਹੈ, ਪਰ ਹੁਣ ਕੁਦਰਤ ਦੇ ਰੰਗਾਂ ਦਾ ਕੁਝ ਨਹੀਂ ਪਤਾ ਕਿ ਕਿਸ ਟਾਈਮ ਪੰਜਾਂ ਮਿੰਟਾਂ ਦੇ ਵਿੱਚ ਹੀ।
ਦੋ ਕੁ ਰਹਿ ਗਏ ਬਸ।
ਅਸੀਂ ਗਏ ਸੀ ਅੱਜ ਆਪਣੇ ਗੁਰਦੁਆਰਾ ਸਾਹਿਬ, ਉੱਥੇ ਸੀ ਵੀ ਪਾਠ ਦਾ ਭੋਗ ਤੇ ਉੱਥੇ ਗਏ ਸੀ, ਉਦੋਂ ਧੁੱਪ ਬੜੀ ਸੀ ਤੇ ਜਦੋਂ ਘਰ ਤੱਕ ਆਏ ਤੇ ਘਰ ਆ ਕੇ ਪੰਜ ਮਿੰਟ ਹੀ ਹੋਏ ਨੇ ਅਸੀਂ ਬੈਠੇ ਹਾਂ, ਕਿਉਂਕਿ ਆਉਂਦੇ ਆਉਂਦੇ ਤੱਕ ਧੁੱਪ ਸੀ। ਘਰੇ ਆਏ ਹਾਂ ਤੇ ਆਉਂਦੇ ਹੀ ਕੁਦਰਤ ਦਾ ਰੰਗ ਬਦਲ ਗਿਆ ਤੇ ਪ੍ਰਮਾਤਮਾ ਨੇ ਫਿਰ ਮੀਂਹ ਦੀ ਬਰਸਾਤ ਕਰਤੀ, ਮੀਂਹ ਵਰਸਾਤਾ ਹਨਾ। ਤੇ ਹੁਣ ਵੀ ਦੇਖ ਲਓ ਸ਼ਾਮ ਪੈ ਗਈ ਹੈ ਤੇ ਬਾਰਿਸ਼ ਆਈ ਜਾਂਦੀ ਹੈ। ਤੇ ਇੱਧਰ ਤੁਹਾਡੇ ਭਾਜੀ ਫੇਰ ਰਸੋਈ ਦੇ ਵਿੱਚ ਦਾ- ਦਾਖਲ ਹੋਏ ਹੋਏ ਨੇ, ਰਸੋਈ ਦਾ ਕੰਮ ਇਹਨਾਂ ਨੇ ਸਾਂਭਿਆ ਹੋਇਆ,
ਕਿਚੂ ਕਿਚੂ ਨਹੀਂ ਹੁੰਦਾ ਰਮਣ ਤੋਂ, ਉਹ ਮੈਨੂੰ ਕਰਨਾ ਪੈਂਦਾ।
ਕਿਉਂਕਿ ਸਬਜ਼ੀ ਤਾਂ ਮੈਂ ਹੀ ਬਣਾਉਣੀ ਅੱਜ। ਅੱਜ ਮੇਰੀ ਵਾਰੀ ਹੈ। ਬਸ ਕਚੂ ਕਚੂ ਹੈ, ਕਚੂ ਕਚੂ ਦਾ ਮਤਲਬ ਹੈ ਕਿ ਜਿਹੜਾ ਮਸਾਲਾ ਹੈ ਨਾ, ਇਹਦਾ ਧਾਗੇ, ਜਿਹੜੀ ਮਸ਼ੀਨਰੀ ਹੈ, ਗ੍ਰਾਈਂਡਰ, ਇਹਦਾ ਧਾਗੇ ਕਰਕੇ ਮੇਰੇ ਤੋਂ ਹੋਣੀ ਨਹੀਂ ਹੈ ਚਾਲੂ, ਮਤਲਬ ਖਿੱਚਿਆ ਨਹੀਂ ਜਾਂਦਾ, ਤਾਂ ਹੀ ਤੁਹਾਡੇ ਤੁਹਾਡੇ ਭਾਜੀ ਮਸਾਲਾ ਕਰਕੇ ਦੇ ਰਹੇ ਨੇ ਮੈਨੂੰ।
ਖਿੱਚਿਆ ਨਹੀਂ ਜਾਂਦਾ, ਧਾਗਾ ਨਹੀਂ ਖਿੱਚਿਆ ਜਾਂਦਾ।
ਤੇ ਆਹ ਲਸਣ ਹੈ ਰਿਹਾ, ਪਿਆਜ਼ ਵੀ ਇਹਦੇ 'ਚ,
ਹੂੰ ਪਿਆਜ਼ ਤਾਂ ਪਾ ਲਏ।
ਲਸਣ ਪਿਆਜ਼, ਪਿਆਜ਼ ਤੇ ਨਹੀਂ ਪਾਣੇ ਆ, ਛੋਲੇ ਘੱਟ ਜਾ ਓਏ, ਮੈਂ ਕਹਿੰਦੀ ਮਸਾਲਾ ਗਾੜਾ ਕਰ ਲੈਂਦੇ ਹਾਂ।
ਨਹੀਂ, ਬਾਹਲੇ ਗਾੜਾ ਗਾੜਾ ਜਾਂ ਨਹੀਂ ਚੰਗਾ ਲੱਗਦਾ।
ਚਲੋ ਕੋਈ ਨਹੀਂ। ਤੇ ਬਾਕੀ ਜਪਨੂਰ ਫੇਰ ਗਈ ਆਪਣੀ ਭੂਆ ਦੇ ਨਾਲ ਬਾਹਰ, ਉਹ ਦੁੱਧ ਲੈਣ ਗਏ ਨੇ। ਬਾਰਿਸ਼ ਦਾ ਮੌਸਮ ਦੇਖੋ ਕਿੱਡਾ ਬਣਿਆ ਹੋਇਆ, ਆਈ ਜਾਂਦੀ। ਬੱਦਲ ਹਜੇ ਵੀ ਚੜ੍ਹਿਆ ਪਿਆ, ਬਾਰਿਸ਼ ਆਉਣ ਨੂੰ ਨਾ ਕੋਈ ਹੈ ਨਹੀਂ ਰੁਕੀ, ਰੁਕ ਜੂਗਾ ਕਿ ਨਹੀਂ ਹੋਏਗਾ। ਤੇ ਬੱਚੇ ਖੇਡਣ ਤੇ ਲੱਗੇ ਹੋਏ ਬਾਰਿਸ਼ ਦੇ ਵਿੱਚ ਹੀ, ਛੁਪਣ ਛੁਪਾਈ। ਅਸਲੀ ਸੇਵਾ ਤੇ ਹੁਣ ਸ਼ੁਰੂ ਹੋ ਰਹੀ ਹੈ, ਕਿਉਂਕਿ ਜਿਵੇਂ ਪਾਣੀ ਹੁਣ ਉਤਰੀ ਜਾਂਦਾ ਘਰਾਂ ਚੋਂ ਤੇ ਤਿਵੇਂ ਤਿਵੇਂ ਹੁਣ ਮਿੱਟੀ ਗਾਰਾ ਨਿਕਲੀ ਜਾ ਰਿਹਾ। ਅੱਜ ਇੱਕ ਦੇਖੀ ਸੀ ਵੀਡੀਓ ਤੇ ਉਹਦੇ 'ਚ ਪਤਾ ਲੱਗਾ ਕਿ ਛੇ ਛੇ ਸੱਤ ਸੱਤ ਫੁੱਟ ਦਾ ਜਿਵੇਂ ਗੇਟ ਹੁੰਦੇ ਆ ਨਾ ਆਪਣੇ ਕਮਰੇ ਦੇ ਦਰਵਾਜ਼ੇ, ਓਨਾ ਪਾਣੀ ਆਇਆ। ਪਾਣੀ ਨੇ ਆਪਣੀ ਛਾਪ ਛੱਡੀ ਹੋਈ ਹੈ।
ਦਸ ਦਸ ਫੁੱਟ ਤੇ।
ਹਾਂ, ਪਾਣੀ ਨੇ ਆਪਣੀ ਛਾਪ ਛੱਡਤੀ ਇਸ ਚੀਜ਼ ਦੀ ਕਿ ਇੱਥੋਂ ਤੱਕ ਸੀ, ਮਤਲਬ ਹੁਣ ਇੰਨੇ ਦਿਨਾਂ ਵੀਹ ਪੱਚੀ ਦਿਨ ਤੋਂ ਬਾਅਦ ਦਾ ਦਾ ਪਾਣੀ ਉਹਦੇ ਕਰਕੇ ਛਾਪ ਛੱਡੀ ਤੇ ਨੁਕਸਾਨ ਤੇ ਚਲੋ ਹੋ ਹੀ ਗਿਆ, ਕੁਝ ਨਹੀਂ ਬਚਿਆ ਕਿਸੇ ਦਾ ਵੀ, ਇਨਸਾਨ ਆਪ ਬਚ ਗਿਆ ਉਹੀ ਬਹੁਤ ਹੈ।
ਚਲੋ ਜਾਨ ਬਚ ਗਈ, ਜਾਨਾਂ ਬਚ ਗਈਆਂ।
ਚਲੋ ਇਹ ਤੇ ਦੁਨਿਆਵੀ ਚੀਜ਼ਾਂ ਸੀ ਜਿਹੜੀਆਂ, ਪਰ ਗਰੀਬ ਲਈ ਇਹ ਤਾਂ ਬਣਾਉਣੀ ਬਹੁਤ ਔਖੀ ਹੈ। ਹੁਣ ਤੇ ਜਿਹੜੇ ਵੱਡੇ ਘਰਾਂ ਦੇ ਵੀ ਸੀ, ਉਹਨਾਂ ਲਈ ਵੀ ਬਣਾਉਣਾ ਬਹੁਤ ਔਖਾ, ਐਡਾ ਨੁਕਸਾਨ ਹੋ ਚੁੱਕਿਆ। ਤੇ ਦੋ ਕੱਲ੍ਹ ਜਿਹੜਾ ਵਲੋਗ ਨੇ ਬਣਾ ਸੀ, ਅੱਜ ਵੀ ਨਹੀਂ ਰਹੇ ਸੀ ਵਲੋਗ, ਤੇ ਅੱਜ ਥੋੜ੍ਹਾ ਜਿਹਾ ਮਨ ਹੈ ਕਿ ਕੱਲ੍ਹ ਤੁਹਾਡੇ ਨਾਲ ਬੰਦਾ ਗੱਲਬਾਤ ਹੋ ਜਾਂਦੀ ਹੈ, ਹੈ ਨਾ, ਤੁਹਾਡੇ ਨਾਲ ਦਿਲ ਦੀ ਗੱਲ ਸਾਂਝੀ ਕੀਤੀ ਜਾਂਦੀ ਹੈ। ਤੇ ਕੱਲ੍ਹ ਵਲੋਗ ਇਸੇ ਕਰਕੇ ਹੀ ਨਹੀਂ ਸਾਡਾ ਪਿਆ, ਇਹ ਨਹੀਂ ਸੀ ਕਿ ਟਾਈਮ ਨਹੀਂ ਸੀ, ਕੁਝ ਮਨ ਐ ਹੀ ਖਰਾਬ ਹੈ ਕਿ ਕੀ ਹੋਈ ਜਾਂਦਾ, ਨਵੀਆਂ ਤੋਂ ਨਵੀਆਂ ਗੱਲਾਂ ਸੁਣਨ ਨੂੰ ਮਿਲੀ ਜਾ ਰਹੀ, ਕੀ ਕੁਝ ਹੋ ਰਿਹਾ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ ਆਪਣੇ। ਤੇ ਹੈਲਪ ਕਰਨ ਵਾਸਤੇ ਕਿੱਥੋਂ ਕਿੱਥੋਂ ਲੋਕ ਜੁੜ ਕੇ ਆ ਰਹੇ ਨੇ, ਹਨਾ। ਹਰ ਧਰਮ ਦਾ ਇਨਸਾਨ ਸਾਡੇ ਪੰਜਾਬ ਦੇ ਵਿੱਚ ਆ ਕੇ ਹੈਲਪ ਕਰ ਰਹੇ ਨੇ। ਨਿਊਜ਼ ਦੇ ਵਿੱਚ ਸਾਨੂੰ ਦੇਖਣ ਨੂੰ ਪਤਾ ਲੱਗਦਾ ਕਿ ਕਿੱਥੋਂ ਆ ਰਿਹਾ ਕੋਈ, ਕਿੱਥੋਂ ਨਹੀਂ ਆ ਰਿਹਾ। ਬਾਕੀ ਰਹੀ ਗੱਲ ਕਿ ਜਲ ਜੋ ਵੀ ਹੈ, ਟਾਈਮ ਤੇ ਲੱਗੇਗਾ ਹਰ ਚੀਜ਼ ਨੂੰ ਸੈੱਟ ਹੋਣ 'ਚ, ਤੇ ਆਪਣਾ ਵਧੀਆ ਹੋ ਜੇ ਛੇਤੀ ਤੋਂ ਛੇਤੀ ਸਭ ਦੀ, ਹੈ ਨਾ, ਪਰਿਵਾਰ ਆਪਣੇ ਆਪਣੇ ਘਰਾਂ 'ਚ ਬਹਿ ਜਾਣ, ਜਿਨ੍ਹਾਂ ਦੇ ਘਰ ਵੀ ਟੁੱਟ ਗਏ ਨੇ ਕਈਆਂ ਦੇ ਤੇ, ਹਨਾ ਹਨਾ ਮਤਲਬ ਕਿ ਸੂਈ ਤੋਂ ਲੈ ਕੇ ਧਾਗੇ ਤੱਕ ਤੇ ਸਾਰੀ ਚੀਜ਼ਾਂ ਦਾ ਨੁਕਸਾਨ ਹੋ ਗਿਆ।
ਹੂੰ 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 ਹੂੰ।
ਇਨਸਾਨ ਦੁਨਿਆਵੀ ਜਿੰਨੀਆਂ ਵੀ ਚੀਜ਼ਾਂ ਬਣੀਆਂ ਹੋਈਆਂ, ਕਈਆਂ ਕੁੜੀਆਂ ਦੇ ਦਾਜ ਬਣੇ ਹੋਣੇ, ਹਨਾ, ਦੇਖ ਲਓ ਮੋਟੇ, ਕਈ ਕੁੜੀਆਂ ਦੇ ਦਾਜ ਬਣੇ ਹੋਣੇ, ਹਨਾ, ਕਈਆਂ ਦੇ ਵਿਆਹ ਧਰੇ ਹੋਣੇ ਆ ਮੁੰਡਿਆਂ ਦੇ ਵੀ, ਹਨਾ।
ਲੁਧਿਆਣੇ 'ਚ ਜਿੰਨੇ ਪ੍ਰਵਾਸੀ ਸੀਗੇ ਨਾ ਰਮਨ, ਸਹੀ ਗੱਲ ਆ। ਇੱਕ ਸੀਗਾ ਹੀ, ਉਹ ਵੀ ਕਲਾਕਾਰ ਨੇ ਜ਼ਿੰਮੇਵਾਰੀ ਚੱਕੀ ਆ, ਕਹਿੰਦਾ ਮਾਮੇ ਬਣ ਕੇ ਆਵਾਂਗੇ।
ਹਾਂ, ਹੈ ਹੀ ਸੀ। ਹਾਂ।
ਕੋਈ ਗੱਲ ਨਹੀਂ, ਚਾਹੀਦਾ ਵੀ ਖੜਨਾ
ਮਾਂ ਪਿਓ ਧੀਆਂ ਵਾਸਤੇ, ਪੁੱਤਾਂ ਵਾਸਤੇ ਕਿੰਨਾ ਕੁਝ ਬਣਾ ਕੇ ਰੱਖਦਾ ਨਾ ਘਰਾਂ ਦੇ ਵਿੱਚ। ਸ਼ੁਰੂ ਤੋਂ ਹੀ ਦੇਖਦੇ ਆ ਰਹੇ। ਹੁਣ ਅੱਗੋਂ ਦੀ ਸਾਨੂੰ ਵੀ ਇਹ ਚੀਜ਼ ਦੀ ਹੁੰਦੀ ਹੈ ਕਿ ਆਪਾਂ ਆਪਣੇ ਬੱਚਿਆਂ ਵਾਸਤੇ ਬਣਾ ਕੇ ਰੱਖੀਏ। ਹੁਣੇ ਤੋਂ ਹੀ ਸੋਚਣ ਲੱਗ ਜਾਂਦੇ ਹਾਂ। ਤੇ ਬਾਕੀ ਹਨਾ ਕੀ ਕੀ ਕਿੱਥੇ ਕੀ ਹੋ ਜੇ, ਕੁੱਝ ਨਹੀਂ ਪਤਾ ਲੱਗਦਾ ਦੁਨੀਆਂ ਦਾ।
ਕਰਕੇ ਛੱਕੇ ਲੱਗ ਰਿਹਾ। ਪਿਆਜ਼ ਬਹੁਤ ਆ,
ਕਿਵੇਂ?
ਪਿਆਜ਼ ਗੰਢਾ ਕਹਿੰਦੇ ਹੁੰਦੇ ਜਿਹਨੂੰ ਪੰਜਾਬੀ ਚ।
ਹਾਂ, ਇੱਥੋਂ ਤੱਕ ਨੱਕੋ ਨੱਕ ਭਰਿਆ ਪਿਆ ਉੱਪਰ ਤੱਕ।
ਅੱਛਾ, ਫੇਰ ਨਹੀਂ ਆਉਂਦਾ।
ਅਜੇ ਹੁਣੇ ਤਾਂ ਧਰਿਆ, ਇਹਨੂੰ ਲੱਗਣਗੇ ਦਸ ਮਿੰਟ, ਦਸ ਪੰਦਰਾਂ ਦੇ ਵਿੱਚ ਵਿੱਚ।
ਡੀਫਰੋਸਟ ਕੀ ਕਹਿੰਦੇ ਉਹਨੇ ਕੀਤੀ ਸੀਗੀ ਤੇ ਪਾਣੀ ਪਾਣੀ ਹੋ ਗਿਆ।
ਬਰਫ਼ ਪਤਾ ਕਿੰਨੀ ਜੰਮੀ ਸੀ, ਉਹ ਤਾਂ ਮੈਂ ਦੇਖਿਆ ਹੀ ਨਹੀਂ। ਤਾਂ ਮੈਂ ਕੱਲ ਜਦੋਂ ਖੋਲਣ ਲੱਗੀ ਤੇ ਢੱਕਣ ਖੁੱਲਿਆ ਪਿਆ ਸੀ, ਸਾਰੀ ਸਾਫ਼ ਕੀਤੀ ਸੀ। ਇਹ ਇੱਕ ਹੀ ਰਹਿ ਗਿਆ ਸੇਬ।
ਹੂੰ ਇਹ ਹੁਣ ਮੈਂ ਕੱਟ ਲੈਣਾ ਖਾਣਾ ਇਹਦੇ ਚ।
ਲੂਣ ਕਿਹਦੇ ਚ ਪਾਇਆ ਸੀ? ਛੋਲਿਆਂ 'ਚ ਉਬਾਲ ਕੇ, ਜਦੋਂ ਉਬਾਲੇ ਤੇ ਆਈ ਨਹੀਂ ਅਜੇ, ਸੀਟੀਆਂ ਮਰਵਾਉਣੀਆਂ ਮੈਂ ਹੁਣ।
ਹੂੰ ਹਾਂ, ਪਾਇਆ ਵਾ ਪ੍ਰੋਪਰ ਨੂਣ ਪਾਇਆ ਵਾ, ਬਸ ਨੂਣ ਹੋਰ ਪਾਉਣ ਦੀ ਲੋੜ ਨਹੀਂ ਪੈਣੀ ਇਹ ਚ।
ਉਹ ਥੋੜਾ ਜਿਹਾ ਵੀ ਨਹੀਂ ਪਊਗਾ, ਮਸਾਲਾ ਫਿੱਕਾ ਹੋ ਜਾਏਗਾ।
ਨਹੀਂ,
ਮਸਾਲੇ ਦਾ ਕਿਉਂ, ਮਸਾਲੇ ਚ ਮਸਾਲੇ ਜਿੰਨਾ ਤੇ
ਬਾਅਦ ਚ ਵੇਖ ਲਈ ਤੇ ਨਹੀਂ ਮੇਰੇ ਹਿਸਾਬ ਨਾਲ ਪੈਣਾ ਨਹੀਂਗਾ।
ਹੁਣ ਆਪਣੇ ਹਿਸਾਬ ਨਾਲ ਥੋੜੇ ਚੈੱਕ ਕਰਕੇ ਦੱਸਿਓ ਛੋਲੇ ਚ ਲੂਣ।
ਸਹੀ ਆ ਨੂਣ, ਨੂਣ ਮੈਂ ਜਿੰਨਾ ਪੈਂਦਾ ਹੁੰਦਾ ਉਹਨਾਂ ਪਾ ਤਾ।
ਆ ਗਈ।
ਆ ਗਈ ਬਈ, ਆ ਗਈ, ਆ ਗਈ ਵਾਹ ਬਈ।
ਬਾਰਿਸ਼ ਆ ਰਹੀ ਹੈ।
ਢਿੱਡ ਕੱਟ ਦੋ ਜਪ ਨੂਰਾ ਐ ਐ ਚੜ ਗਿਆ। ਚਲੋ ਚਲਾਓ, ਕਿਵੇਂ ਚਲਾਓਗੇ? ਹੂੰ, ਚਲਾਓ ਚਲਾਓ ਵੀ ਹੁਣ। ਮੰਮਾ ਨੂੰ ਕਹੋ, ਮੰਮਾ ਨੂੰ ਕਹੋ ਝੂਟਾ ਦੇਣਗੇ। ਹੈਂ ਓਏ, ਮੰਮਾ ਨੂੰ
ਮੈਨੂੰ ਘੁਮਾਉਣ ਲੈ ਕੇ ਚੱਲੇਗਾ? ਹੈਂ ਜੱਪੂ, ਮੈਨੂੰ ਲੈ ਕੇ ਚੱਲੇਗਾ?
ਕਹ ਚਲੋ ਬੈਠੋ।
ਕਿੱਥੇ ਚੱਲੇਗਾ ਲੈ ਕੇ? ਤੇ ਮੰਮਾ ਬੈਠੇ ਕਿੱਥੇ? ਮੰਮਾ ਬੈਠੇ ਕਿੱਥੇ? ਸਹਿਜ ਨੂੰ ਕਹਿੰਦੀ ਇੱਥੇ ਆ ਕੇ ਬਹਿ ਜਾ ਅੱਗੇ, ਉਹਨੂੰ ਬੰਦੀ ਵੀ। ਮੈਨੂੰ ਵੀ ਬਹਾ ਲੈ ਚੀਜ਼ ਤੇ, ਬਾਈਕ ਤੇ ਆਪਣੀ। ਜੱਪੂ, ਬਾਈਕ ਤੇ ਬਹਾ ਲਓ, ਮੈਨੂੰ ਵੀ ਬਿਠਾ ਲਓ ਐਵੇਂ। ਮੈਂ ਬਹਿ ਜਾ। ਚਲੋ ਚਲਾਓ।
ਤੋੜ ਨਾ ਦੇਈ।
ਚਲੋ ਅਸੀਂ ਰਾਈਡਿੰਗ ਤੇ ਚੱਲੇ ਆ ਵੀ ਕਾਰ ਉਹ ਤੇ ਲੌਂਗ ਡਰਾਈਵ ਤੇ, ਲੌਂਗ ਡਰਾਈਵ ਤੇ। ਰਾਈਡਿੰਗ ਤੇ ਘੋੜਿਆਂ ਦੀ ਹੁੰਦੀ ਹੈ, ਹਾਰਸ ਰਾਈਡਿੰਗ। ਕੀ ਚੱਪਲ ਨਹੀਂ ਪਾਈ? ਕਹਿੰਦੀ ਚੱਪਲ ਪਾਣੀ ਹੈ। ਚਲੋ ਬਈ,
ਹੂੰ।
ਸੀਟਿੰਗ ਤਾਂ ਕਰ ਲੈਂਦੀ। ਨਾ ਕਰ, ਬਣਾ ਬਸ ਹੋਰ ਬਹੁਤ। ਲਗਾਤਾਰ ਗੱਲ ਚੱਲਦੀ ਰਵੇ ਨਾ, ਫਿਰ ਤਾਂ ਫਾਇਦਾ ਵੀ ਬਣਾਉਣ ਦਾ।
ਜਪਨੂਰ, ਉਤਰ ਕੇ ਡੈਗਣਾ ਬਾਈ।
ਉਤਰ ਜਾ ਹੁਣ। ਦੋ ਹੋਰ ਵੱਜ ਗਏ।
ਹੂੰ, ਮੱਛਰੀ ਪਈ ਆ ਹੁਣ।
ਜੱਪੂ, ਤੂੰ ਮੱਛਰੀ ਪਈ ਹੈ ਕਿ ਮੱਛਰ ਆ ਗਿਆ? ਹਲਕੀ ਹੋ ਗਈ ਉਹ, ਤਾਂ ਕਰਕੇ ਉਹ ਹੁਣ ਫਰੈਸ਼ ਫੀਲ ਹੋ ਕਰ ਰਹੀ।
ਹੂੰ।
ਲੱਤਾਂ ਹੋਰ ਆਪ
ਚਾਮੀ ਪੂਰੀ ਬਾਂਹ ਦੀ ਪਾ ਲੈਣੀ ਸੀ, ਲ- ਲੱਤਾਂ ਦੀ। ਹੈਂ।
ਜੱਪੂ, ਪਾਮੀ ਪਾ ਲੈ, ਐ ਨਿੱਕਰ ਨਾ ਪਾ। ਆ ਜਾ। ਪਾਪਾ ਸੋ ਗਏ ਹੈ? ਨਿੰਨੀ ਕਰਾ ਦੇ ਕਹਿ ਸੋ। ਅਬ ਜੱਪੂ, ਆਪਣੀ ਪੋਇਮ ਬੋਲ ਦੋ। ਜਿਹੜੀ ਪੋਇਮ ਨਹੀਂ ਬੋਲਦਾ ਜੱਪੂ, ਕਿਹੜੀ ਬੋਲਦਾ ਪੋਇਮ?
ਨਹੀਂ ਨਹੀਂ ਕਰੋ।
ਸੋ ਜਾ ਵੇ ਸੋ ਜਾ।
ਹਾਂ, ਪਿਓ ਨੂੰ ਸੁਣਾ ਦੇ ਪੁੱਤ ਮੈਨੂੰ।
ਪੋਇਮ ਸੁਣਾ ਦੇ। ਸੋ ਜਾ।
ਸੋ ਜਾਵੇ ਸੋ।
ਪਾਰੀ ਕਰ ਰਹੀ ਜੇ, ਪਾਰੀ ਮੂੰਹ ਤੇ ਕਰ ਲਓ ਉਰੇ। ਹੈਂ? ਹੂੰ ਊ ਕੌਣ ਕਰੇਗਾ? ਲੈ
ਨਾ ਆਪ ਤੂੰ ਤੋਤਾ ਹੁੰਦਾ, ਕਹਿੰਦਾ ਸੀ ਮੈਨੂੰ ਊਂ ਕਰਕੇ ਸਮਾਓ ਤੇ ਮੈਨੂੰ ਵੀ ਸਮਾਓ ਊਂ ਕਰਕੇ।
ਮੋਟੇ, ਹੁਣ ਕਿੰਨੀਆਂ ਆਦਤਾਂ ਬਦਲ ਗਈਆਂ ਨਾ ਇਹਦੇ ਇਹਦੀਆਂ ਜਪਨੂਰ ਦੀਆਂ। ਜਪਨੂਰ ਨੇ ਜਦੋਂ ਸੌਣਾ, ਊਂ ਕਰਵਾਉਣਾ, ਤੇ ਪਾਪਾ ਨੇ ਆਪਣੇ ਬੈੱਡ ਤੋਂ ਉੱਠਣਾ ਤੇ ਇਹਨੇ ਪਾਪਾ ਦੀ ਚੀਜ਼ੀਆਂ ਵੱਲ ਭੱਜਣਾ।
ਸੋ ਜਾ ਸੋ। ਹੈਂ।
ਇਹ ਚੀਜ਼ਾਂ ਆਲੂ ਪਿਆਜ਼ ਚੱਕਦੀ ਸੀ, ਉਹ ਵੀ ਭੁੱਲ ਗਈ ਹੁਣ। ਹੁਣ ਨਵੇਂ ਕੰਮ ਫੜੇ ਹੋਏ ਨੇ। ਸੋ ਜਾ।
ਕੀ ਆ ਗਿਆ? ਕੀ ਆ ਗਿਆ ਪੁੱਤ? ਪਾਪਾ ਸੌਂਦੇ ਪਏ ਨੇ, ਖਰਾੜੇ ਮਾਰ ਰਹੇ ਆ ਕਿ ਸ਼ੇਰ ਆ ਗਿਆ? ਕੀ ਕਰਦੇ ਆ? ਮਾਊ ਆ ਗਈ, ਡਰੀ ਜਾਂਦੀ ਉਹ ਨਾਲ ਨਾਲ। ਮੈਂ ਜੋ ਕਹਿਤਾ ਉਹ
ਆਪਾਂ ਕੁੱਟਾਂਗੇ ਵੀ ਸ਼ੇਰ ਸ਼ੂਰ ਨੂੰ। ਹਾਂ, ਸ਼ਾਇਦ ਨਹੀਂ, ਪਾਪਾ ਕੁੱਟਣਗੇ।
ਸਹਿਜ ਕੁੱਟੂਗਾ। ਸਹਿਜ ਪਾਪਾ ਕੁੱਟਣਗੇ ਪੁੱਤ। ਕਿਹਨੂੰ ਕੁੱਟੇਗਾ? ਐ ਕੁੱਟੂਗਾ ਦੰਦੇ ਨਾਲ।
ਹਾਂ, ਪਾਪਾ ਕਿਵੇਂ ਕੁੱਟਣਗੇ? ਹਾਂ, ਸ਼ੇਰ ਨੂੰ ਭੁੰਨਣਗੇ ਪਾਪਾ।
ਹਾਂ, ਜਪਨੂਰ ਦਾ ਨਾ ਹੁਣ ਆਉਣ ਵਾਲਾ ਬਰਥਡੇ। ਬਰਥਡੇ ਨੂੰ ਰਹਿ ਗਏ ਨੇ ਸਿਰਫ ਹੁਣ ਇੱਕ ਮਹੀਨਾ ਪੰਜ ਦਿਨ, ਪੰਜ ਦਿਨ ਰਹਿ ਗਏ ਬਸ।
ਪਾੜੀ ਦਾ ਕਰ ਪਾੜੀ ਦਾ ਕਰ। ਹੂੰ
ਹਾਂ, ਇੱਕ ਮਹੀਨਾ ਪੰਜ ਦਿਨ ਰਹਿ ਗਏ ਨੇ ਜਪਨੂਰ ਦੇ ਬਰਥਡੇ ਨੂੰ।
ਹੂੰ ਬੱਪੇ ਮਾੜੀ ਜਾਨ ਮਾੜੀ ਗੁਗਰੀ ਬੁਗਰੀ।
ਤੇ ਸਪੈਸ਼ਲ ਕੀ ਹੋਏਗਾ ਐਤਕੀ ਦਾ ਜਪਨੂਰ ਦਾ ਬਰਥਡੇ ਕਿਵੇਂ, ਪਿਛਲੀ ਵਾਰੀ ਕਿਵੇਂ ਕੀਤਾ ਸੀ ਤੇ ਇਸ ਵਾਰੀ ਕਿਵੇਂ ਹੋਏਗਾ, ਉਹ ਤੁਸੀਂ ਜੇ ਦੇਖਣਾ ਜ਼ਰੂਰ। ਤੇ ਨਵੇਂ ਸਬਸਕ੍ਰਾਈਬਰ ਜਿਹੜੇ ਜੁੜੇ ਨੇ, ਉਹ ਅੱਜ ਨਾ ਇੱਕ ਆਂਟੀ ਜੀ ਦਾ ਮੈਸੇਜ ਆਇਆ, ਉਹ ਨਵੇਂ ਸਬਸਕ੍ਰਾਈਬਰ ਨੇ, ਪੰਜਾਬੀ ਵਿਰਸਾ I D ਹੈ ਨਾਮ ਬਣੀ ਹੋਈ, ਹੁਣ ਮੈਨੂੰ ਨਾਮ ਤੇ ਚੇਤਾ ਨਹੀਂ, ਬਲਵਿੰਦਰ ਕੌਰ ਸ਼ਾਇਦ।
ਹੂੰ
ਤੇ ਪਰਸੋਂ ਚੌਥ ਦੀ ਜਿਹੜੀਆਂ ਪਰਸੋਂ ਦੀ ਵੀਡੀਓ ਅਸੀਂ ਪਾਈ ਹੈ ਨਾ, ਕੱਲ੍ਹ ਤਾਂ ਨਹੀਂ ਪਾਈ, ਉਹ ਉਹਦੇ ਵਿੱਚ ਕਮੈਂਟ ਆਏ ਹੋਏ ਆ ਕਿੰਨੇ।
ਤੂੰ ਤੇ ਖੜੇ ਘੋੜਾ ਵਧੀਆ ਘੋੜਾ।
ਤੇ ਤੁਸੀਂ ਜੇ ਆਪਣਾ ਫੋਨ ਖੋ ਓਪਨ ਕਰੋ, ਜੇ ਕਮੈਂਟ ਪੜ੍ਹੇ ਜਾਣ। ਤੇ ਹੁਣ ਘੋੜਾ ਬਾ ਕਾਠੀ ਬਾਅਦ ਚੋਂ ਕਰ ਲਿਓ।
ਹੂੰ
ਜਪਨੂਰ ਕੀ ਲੱਕੜੀ ਕੀ ਕਾਠੀ ਕਾਠੀ ਘੋੜਾ। ਜਪੂ, ਅਸੀਂ ਨੇਮ ਬੋਲਨੇ ਆ ਜੀ, ਅਸੀਂ ਸਾਰਿਆਂ ਦੇ ਨੇਮ ਬੋਲਨੇ ਆ। ਘੋੜਾ
ਬਾਈ, ਸਤਿ ਸ਼੍ਰੀ ਅਕਾਲ ਬਾਬੂ ਸਾਰਿਆਂ ਨੂੰ।
ਬੱਚੇ, ਆਹ ਚੀਜ਼ ਤੇ ਅਸੀਂ ਵੀ ਬਥੇਰੀ ਕੀਤੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਕਹੀਦਾ ਹੁੰਦਾ ਜੀ।
ਜੀ ਜੀ ਕਿ ਤੁਸੀਂ ਠੀਕ ਹੋ ਸਾਰੇ? ਤੁਸੀਂ ਠੀਕ ਹੋ ਸਾਰੇ?
ਡੱਗ ਨਾ ਪਈ ਪਤਾ।
ਡਿੱਗ ਜੇਗੀ ਹੈਂ? ਕੀ ਕਰੀ ਜਾਂਦਾ? ਪੰਗੇਬਾਜੀ ਨਹੀਂ ਲੈਣੀ।
ਕਮੈਂਟ ਬੋਲ ਗਏ ਆਪਾਂ। ਹਾਂ, ਕਮੈਂਟ ਬੋਲੋ।
ਜੱਪੂ ਬੋਲੇਗਾ ਕਮੈਂਟ। ਕਮੈਂਟ ਬੋਲੋ ਕਿ ਜੱਪੂ ਬੋਲੀ, ਕਿਵੇਂ ਬੋਲੇਗਾ ਜਪਨੂਰ?
ਆਇਆ ਉਰੇ।
ਇਹ ਪਰਸੋਂ ਵਾਲਾ ਵਲੋਗ ਹੈ।
ਲੋ ਵੀ ਜੱਪੂ ਗਿਆ ਹੈਲਾ ਆ, ਗੇੜੇ ਕੱਢੀ ਜਾਂਦਾ। ਲੋ ਜੱਪਾ, ਡਿੱਗ ਪਏਗਾ ਪਾਸੇ, ਉਧਰਲੇ ਪਾਸੇ।
ਹਰਿਆਣੇ ਵਾਲੀ ਸਾਈਡ ਨਾ ਇੱਕ ਪਿੰਡ ਹੈ ਰਤੀਆ, ਤੇ ਹੈ ਬੇਅੰਤ ਕੌਰ ਰਤੀਆ ਹਰਿਆਣੇ ਤੋਂ, ਨਾਈਸ ਵਲੋਗ ਜੀ।
ਹਾਂ।
ਤੇ ਹੋਰ ਕਿਉਂਕਿ ਨਾ ਕਮੈਂਟ ਨਾ ਕਾਫੀ ਪਿੱਛੇ। ਰਮਨ, ਮੇਰਾ ਨਾਮ ਵੀ ਮੈਂਸ਼ਨ ਕਰ ਦਿਓ, ਮੈਨੂੰ ਵੀ ਬਹੁਤ ਅੱਛੇ ਲੱਗਦੇ ਆ ਤੁਹਾਡੇ ਵਲੋਗ।
ਜਪ।
ਉਹਨਾਂ ਦਾ ਨਾਮ ਹੈ ਚੀਨੂ ਕਪਿਲਾ। Beautiful couple of Manpreet Kaur, Harman Singh the brain ਭੈਣੇ। ਆਹ ਤੇ ਮੈਨੂੰ ਸਮਝ ਨਹੀਂ ਲੱਗੀ ਕਿਵੇਂ ਦਾ ਇਹ ਕਮੈਂਟ ਹੈ। ਮਨਪ੍ਰੀਤ ਕੌਰ ਨਾਮ ਬੋਲਣਾ ਸੀ, ਹਰਮਨ ਸਿੰਘ ਤੇ ਹਰਮਨ ਸਿੰਘ। ਰਮਨ ਰਮਨ, ਮੈਂ ਵੀ ਰੋਜ਼ ਵੀਡੀਓ ਦੇਖਦੀ ਆ, ਸੁਖਜਿੰਦਰ ਕੌਰ ਦੇ ਨਾਮ ਤੋਂ ਆਈਡੀ ਉਹਨਾਂ ਦੀ। ਰਮਨ, ਮੇਰਾ ਨਾਮ ਵੀ ਬੋਲ ਦਿਓ, ਗੁਰਵਿੰਦਰ ਕੌਰ ਆਂਟੀ ਜੀ ਹੈ ਪਟਿਆਲੇ ਤੋਂ। ਤੇ ਗੁਲਾਬ ਸਿੰਘ ਦੇ ਮਾਮਾ ਜੀ ਬਲਜਿੰਦਰ ਸਿੰਘ ਜਲੂਰ ਹੈ, ਜਲੂਰ ਤੋਂ ਹੈ, ਜਲੂਰ ਪਿੰਡ ਦਾ ਨਾਮ ਹੈ।
ਹੂੰ ਹੂੰ
ਹੈ ਇਹ ਮਾਮਾ ਜੀ ਹੈਗੇ ਤੇ ਮਾਮਾ ਜੀ ਅਹ ਦੱਸਦੇ ਨਹੀਂ ਕਿ ਸੱਚੀ ਜੇ ਮੈਨੂੰ ਐ ਕੋਈ ਗਲਤ ਨਾ ਕਰਦਾ ਹੋਵੇ ਕਮੈਂਟ ਕਹਿ ਕੇ ਐਵੇਂ, ਕਿਉਂਕਿ ਐਵੇਂ ਕਈ ਵਾਰੀ ਨਾ ਸਾਨੂੰ ਐ ਐਵੇਂ ਗਲਤ ਕਮੈਂਟ ਕੀਤੇ ਗਏ ਹੋਏ ਨੇ।
ਹੂੰ
ਪਹਿਲੇ ਐਵੇਂ ਕਿ ਕਾਲ ਕਰਕੇ ਸਾਨੂੰ ਇਹ ਚੀਜ਼ ਦਾ ਬਣਾ ਬੇਵਕੂਫ ਬਣਾਇਆ ਗਿਆ ਸਾਨੂੰ ਕਿ ਤੁਹਾਡੇ ਲਈ ਇਨਵਾਈਟ ਕੀਤਾ ਗਿਆ, ਤੁਸੀਂ ਆਵੇ, ਆਣਾ ਜਾਣਾ ਛੱਡ ਦਾਂਗੇ ਐਵੇਂ।
ਹੂੰ
ਉਹ ਵੀ ਪਤਾ ਜਿਹਦੇ ਨਾਮ ਤੋਂ ਸੀ, ਉਹ ਆਪਣੇ ਆਪ ਨੂੰ ਇੰਸਪੈਕਟਰ ਦੱਸਦੇ ਸੀ, ਹਨਾ ਹਨਾ, ਇਸ ਚੀਜ਼ ਤੋਂ ਇਸ ਕਰਕੇ ਨਾ ਥੋੜਾ ਜਿਹਾ ਸਾਨੂੰ ਇਹ ਡਾਊਟ ਜਿਹਾ ਹੋ ਜਾਂਦਾ ਵੀ ਵਿਸ਼ਵਾਸ ਕਰਨ ਨੂੰ ਬੰਦਾ ਵਿਸ਼ਵਾਸ ਵੀ ਕਰਦਾ ਏ ਤੇ ਨਾ ਕਰਨ ਨੂੰ ਨਹੀਂ ਵੀ ਕਰ ਸਕਦਾ, ਹਨਾ, ਜਿੱਥੇ ਡਾਊਟ ਜਿਹਾ ਆ ਜੇ ਗੱਲ 'ਚ।
ਹੂੰ ਹੂੰ ਹੂੰ।
ਚੀਜ਼ੀ ਵੰਡ ਕੇ, ਜਪਨੂਰ ਚੀਜ਼ੀ ਵੰਡ ਕੇ ਹੀ ਖਾਂਦੀ ਹੈ। ਇਹ ਕੋਈ ਵੀ ਚੀਜ਼ ਐਸੀ ਨਹੀਂ ਹੈ ਕਿ ਇਕੱਲੀ ਆਪ ਖਾ ਲੇ, ਕਿਸੇ ਨੂੰ ਨਾ ਦੇਵੇ। ਹਰ ਚੀਜ਼ ਆਪ ਵੰਡ ਕੇ ਹੀ ਖਾਂਦੀ ਹੈ। ਇਹ 'ਚ ਇਹ ਚੀਜ਼ ਨਾ ਦਿਲੋਂ ਛੋਟੇ ਹੁੰਦੇ ਤੋਂ ਇਹਨੇ ਵੰਡ ਕੇ ਦੇ ਖਾਣੀ ਹੈ। ਦੀਦੀ, ਪਲੀਜ਼ ਆਪਣਾ ਨੰਬਰ ਸੈਂਡ ਕਰ ਦਿਓ ਜੀ। ਵਲੋਗ ਦੇ ਵਿੱਚ ਦਿੱਤਾ ਹੋਇਆ, ਉਸੇ ਨੰਬਰ 'ਚ ਤੁਸੀਂ ਚੈੱਕ ਕਰਿਓ, ਕਈ ਕਮੈਂਟਾਂ ਦੇ ਵਿੱਚ ਦਿੱਤਾ ਪਰਸੋਂ ਵਾਲੇ ਜੀ। ਸੁਖਰਾਜ ਆਂਟੀ ਜੀ ਕਿ ਅੰਕਲ ਜੀ ਨੇ ਕਿ ਭੈਣ ਹੈ, ਅਸੀਂ ਇਟਲੀ ਤੋਂ ਆ ਬੋਲਦੇ, ਇਟਲੀ ਤੋਂ ਨੇ।
ਅੱਛਾ।
ਔਰ ਸਤਵਿੰਦਰ ਬੁੱਗਾ, ਸਤਵਿੰਦਰ, ਗੁਰਵਿੰਦਰ ਕੌਰ।
ਨਹੀਂ ਨਹੀਂ, ਉਹ ਨਹੀਂ ਗਾ, ਉਹ ਤਾਂ ਉਹਨਾਂ ਨੇ ਕਲਾਕਾਰ ਦਾ ਨਾਮ ਬੋਲਿਆ ਸੀਗਾ, ਉਹ ਸਰਬਜੀਤ ਬੁੱਗਾ ਉਹਦਾ ਨਾਂ, ਕਲਾਕਾਰ ਦਾ ਨਾਮ। ਉਹ ਜਿਹੜਾ ਮੈਂ ਕਹਿੰਦਾ ਸੀ ਨਾ ਵੀ ਕਹਿੰਦਾ ਸੀ ਮਾਮੇ ਬਣ ਕੇ ਆਵਾਂਗੇ।
ਅੱਛਾ ਅੱਛਾ, ਠੀਕ ਹੈ।
ਹਾਂ, ਉਹਨਾਂ ਦਾ ਜਵਾਬ ਦਿੱਤਾ ਉਹਨਾਂ ਨੇ, ਸਰਬਜੀਤ ਬੁੱਗਾ ਉਹ ਗਾਇਕ ਜੋੜੀ ਆ।
ਅੱਛਾ, ਹਾਂ, ਗੁਰਵਿੰਦਰ ਕੌਰ ਆਂਟੀ ਜੀ ਨੇ ਕੀਤਾ।
ਹਾਂ ਹਾਂ ਹਾਂ।
ਬਸ ਅੱਜ ਦੇ ਕਮੈਂਟ ਇਹੀ ਸੀ ਵਲੋਗ ਦੇ ਵਿੱਚ। ਤੇ ਇੱਕ ਮਿੰਟ, ਮੈਂ ਕੱਲ ਦਾ ਲਾਈਵ ਵੀ ਚੈੱਕ ਕਰ ਲੈਣੀ ਆ, ਹਨਾ। ਕੱਲ ਦਾ ਲਾਈਵ ਕਿਵੇਂ ਖੋਲੇਗਾ, ਕਿ ਕਿਵੇਂ ਪਤਾ ਲੱਗੇਗਾ?
ਲਾਈਵ ਦੇ ਵਿੱਚ ਹੀ ਪਿਆ ਗਾ, ਵੀਡੀਓ ਦੇ ਵਿੱਚ ਹੀ।
ਲਾਈਵ ਖੋਲਣਾ ਪਏਗਾ ਉਹਦੇ ਚ, ਕੱਲ ਵਾਲੇ ਚ ਸਾਰਾ ਲਾਈਵ ਖੋਲ ਕੇ ਫਿਰ ਪਾਏਗਾ।
ਹਾਂ, ਲਾਈਵ ਨੂੰ ਚਲਾ ਲਾ।
ਰਾਤ ਤੁਸੀਂ ਇੱਕ ਗੱਲ, ਮੈਂ ਵੀ ਮੈਨੂੰ ਵੀ ਨਹੀਂ ਦਿਮਾਗ ਯਾਦ ਰਿਹਾ ਤੇ ਤੁਹਾਨੂੰ ਵੀ ਨਹੀਂ ਯਾਦ ਰਿਹਾ।
ਹਾਂ,
ਮੈਂ ਤੇ ਪਤਾ ਨਹੀਂ ਕਿੰਨੇ ਵਜੇ, ਬਾਰਾਂ ਵਜੇ ਜਦੋਂ ਮੈਂ ਉੱਠੀ ਇਹਨੂੰ ਦੁੱਧ ਦੇਣ, ਉਦੋਂ ਦੇਖਿਆ ਮੋਨੇਟਾਈਜ਼ ਹੀ ਨਹੀਂ ਕੀਤੀ।
ਅੱਛਾ, ਚਲੋ ਕੋਈ ਗੱਲ ਨਹੀਂ।
ਮੈਂ ਉਦੋਂ ਕੀਤੀ ਵੀਡੀਓ। ਇਹਦੇ ਵਿੱਚ ਵੀ ਹਾਂਜੀ ਕਮੈਂਟ ਹੈਗੇ ਨੇ।
ਹੂੰ।
ਦੀਆ ਭੈਣ ਦਾ ਮੈਸੇਜ ਆਇਆ, ਰਮਨ ਏਸੀ ਬੰਦ ਕਰ ਦਿਓ ਤੁਸੀਂ ਹੁਣ, ਕੱਲ ਵੀ ਬੈਠੇ ਸੀ ਮੌਸਮ। ਹਾਂਜੀ, ਹੁਣ ਮੌਸਮ ਚੰਗਾ ਹੋ ਗਿਆ। ਉਹ ਕਿਸੇ ਟਾਈਮ ਭੜਾਸ ਹੋ ਜਾਂਦੀ ਹੈ ਨਾ ਜਿਵੇਂ, ਤਾਂ ਕਰਕੇ ਲਾ ਕਮਰਾ ਛੋਟੇ ਕਰਕੇ ਨਾ ਭੜਾਸ ਬਹੁਤ ਹੁੰਦੀ ਹੈ, ਤਾਂ ਤੁਹਾਨੂੰ ਸਾਨੂੰ ਨਾ ਗਰਮੈਸ਼ ਕੱਢਣ ਵਾਸਤੇ ਲਾਉਣਾ ਪੈਂਦਾ, ਕਿਉਂਕਿ ਵੈਂਟੀਲੇਟਰ ਵੀ ਨਹੀਂ ਹੈਗਾ ਕੋਈ ਇਹੋ ਜਿਹਾ ਕਿ ਐਗਜ਼ੌਸਟ ਲੱਗਾ ਹੋਵੇ, ਤਾਂ ਕਰਕੇ ਲਗਾਉਣਾ ਪੈਂਦਾ, ਕਿਉਂਕਿ ਕੱਲ ਪਰਸੋਂ ਦੀ ਵੈਸੇ ਇੱਕੋ ਦਮ ਉਹ ਗਰਮੀ ਹੋ ਗਈ ਸੀ।
ਸਾਡਾ ਕਮਰਾ ਛੋਟਾ ਭੈਣੇ।
ਇੰਦੂ ਭੈਣ ਹੈ, ਇੰਦੂ ਭੈਣ ਕਿਵੇਂ ਹੋ ਜੀ? ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ ਹੋ ਸਾਰੇ? ਬਸ ਇਹੀ ਸੀ ਕਮੈਂਟ, ਉਹ ਹੋਰ ਚ ਤੇ ਹੈ ਹੀ ਨਹੀਂ।
ਚਲੋ ਠੀਕ ਹੈ ਫਿਰ, ਜਪਨੂਰ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਜੀ। ਚਲੋ ਠੀਕ ਹੈ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਨਹੀਂ ਮਿਲਾਂਗੇ ਤੇ ਹੁਣੇ ਚਾਲੂ ਕਰਦੇ। ਮੈਂ ਬੰਦ ਕਰਨ ਲੱਗਿਆ ਸੀ, ਰਮਨ ਨੇ ਕੁਝ ਕਹਿਣਾ ਸੀਗਾ।
ਕਹਿਣਾ ਸੀ ਇੱਕ ਮਿੰਟ ਮਾਈ ਮੈਨੂੰ ਲੱਗਦਾ ਰੋਕ ਨਵੇਂ ਵਲੌਗ ਦੇ ਨਾਲ। ਉਹਨੇ ਰਬੜ ਪਾਈ ਮੂੰਹ ਦੇ ਵਿੱਚ, ਕਿੱਥੋਂ ਚੱਕ ਕੇ ਲਿਆਂਦੀ?
ਰਬੜ ਕਾਟਾ।
ਗੰਦੇ ਕੰਮ ਨਾ ਕਰਿਆ ਕਰ ਜੱਪੂ। ਪਤਾ ਨਹੀਂ ਕਿੱਥੋਂ ਕਿੱਥੋਂ ਹੱਥ ਪਾ ਕੇ ਲਿਆਂਦੀ ਚੀਜ਼ਾਂ।
ਚਲੋ ਫਿਰ ਬਾਏ ਕਰ ਦੋ ਜਪਨੂਰ, ਬਾਏ ਕਰ ਦੋ ਸਾਰਿਆਂ ਨੂੰ,
ਸਾਰਿਆਂ ਨੂੰ ਬਾਏ। ਕੀ ਕਹਿੰਦੀ ਹੈ?
ਬਾਏ ਕਰ ਦੋ।
ਓਏ ਫੋਨ ਚੱਲਿਆ ਸੀ ਉਹਨੇ।
ਚਲੋ ਠੀਕ ਹੈ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ, ਤਦ ਤੱਕ ਲਈ ਪਿਆਰ ਭਰੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਜੱਪੂ ਤੂੰ ਨਾ ਵਿਗੜੀ ਜਾ ਰਹੀ ਹੁਣ।